ਕੇ ਲੈ ਕੇ ਆਉਂਗਾ।
ਮੈਨੂੰ ਕਿਆ ਪਤਾ ਤਾ ਹੁਣ।
ਮੇਰੇ ਨਾਲ ਗੱਲਾਂ ਕਰਦਾ ਜੀ।
ਲੋ ਜੀ, ਪਹੁੰਚ ਗਏ ਬਾਈ ਕਣਕ ਜਿੱਥੇ ਆਪਾਂ ਰੇਹ ਪਾਉਣਾ ਤੇ ਦੋਏ ਗੱਲਾਂ ਮਾਰਦੇ ਆਉਂਦੇ ਬਾਈ ਇਹ। ਹਾਂ, ਰੇਹ ਕਿੱਥੇ ਆ?
ਰੇਹ ਮੋਟਰਸਾਈਕਲ ਉੱਤੇ ਛੱਡੇ।
ਮੋਟਰਸਾਈਕਲ ਉੱਤੇ ਖੜਾ ਏ।
ਮੋਟਰਸਾਈਕਲ ਉੱਤੇ ਛੱਡੇ। ਦੇਖ ਲੈ ਬੰਦੇ, ਨਾਲੇ ਮੇਰੇ ਨਾਲੇ ਗੱਲਾਂ ਮਾਰਦਾ, ਦੋ ਹੀ ਨਹੀਂ ਦੇਖਦੇ ਇੱਕ
ਉਹ ਮੋਟਰਸਾਈਕਲ ਤਾਂ ਯਾਰ ਇਹ ਲੈ ਕੇ ਆਇਆ, ਮੈਂ ਤਾਂ ਟਰੈਕਟਰ ਲੈ ਕੇ ਆਇਆ, ਮੈਂ ਤਾਂ ਆਪਣੀ ਗੱਲ ਕਰਦਾ ਹੁੰਦਾ।
ਮੈਂ ਤੈਨੂੰ ਕਹਿੰਦਾ ਮੈਂ ਮੋਟਰਸਾਈਕਲ ਚੱਕ ਲਈ।
ਲੈ।
ਲੈ ਲਿਆ ਨਾ ਉੱਠ ਕੇ ਯਾਰ ਹੁਣ। ਤੇ ਮੈਂ ਲਿਆਵਾਂ।
ਚੱਲ ਬੈਠ ਜੀ ਫਿਰ।
ਆ ਰੇਹ ਚ ਪਾਉਣਾ?
ਹਾਂ, ਆ ਰੇਹ ਚ ਪਾਉਣਾ। ਉੱਥੇ ਹੀ ਪਾਇਆ, ਮੰਡ ਚ ਵੀ ਪਾਇਆ ਤਾਂ ਆਪਾਂ ਨੇ।
ਸੁਪਰ।
ਕਣਕ ਥੋੜੀ ਜਿਹੀ ਉਹ ਆ ਯਾਰ।
ਥੋੜੀ ਜਿਹੀ ਕਣਕ ਦਾ ਪੂਰੀ ਟੌਪ ਦੀ ਖੜੀ ਆ।
ਆਇਆ, ਆਇਆ ਹੁਣ। ਉਹ ਝੜੀ ਪੱਟ ਹੋਣ ਲੱਗ ਗਈ ਉਹਦੇ ਉੱਧਰ ਬੂਟਿਆਂ ਦੀ।
ਜਾ ਰੇਹ ਲਿਆ।
ਆਪਣੇ ਵਾਲੇ ਵੀ ਪੱਟ ਲਾ ਦੇ।
ਉਲਝ ਗਿਆ ਮੈਂ ਕਿਹਾ।
ਉਲਝਿਆ ਨਹੀਂ ਹੈਗਾ।
ਹਾਂ।
ਬਾਪੂ ਕਹਿ ਕੇ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਵੀ ਤੂੰ ਜਾਂ ਤਾਂ ਇੱਕ ਫਾਂਟ ਲੈ ਜਾਣ ਤੇ ਇੱਕ ਮੋੜ ਲਿਆਉਣ ਦੇ। ਉਲਝਾਵੇ ਚ ਪਾ ਗਿਆ। ਮੈਨੂੰ ਆਪਣੇ ਢੰਗ ਨਾਲ ਕੰਮ ਸ਼ੁਰੂ ਕਰਨਾ ਪੈਣਾ।
ਜਿਹੋ ਜਿਹਾ ਉਹ ਖੜਾ ਇਹਦੇ ਉੱਪਰ।
ਜਿਹੜਾ ਬੂਟਾ ਆਹ ਚੀਜ਼ ਖੜਾ, ਹਾਂ, 200 ਬੂਟਾ ਸਾਰਾ ਹੀ।
ਹੈਂ?
ਆਹ ਚੀਜ਼ ਬਾਹਰ ਬਣੀ ਆ, ਆਹ ਛੱਡ ਕੇ, ਉਹ ਛੱਡ ਕੇ।
ਹਾਂ।
ਆਹ 200 ਬੂਟਾ। 200।
ਹਾਂ।
1, 2, 3, 4, 5, 6, 7, 8, 9, 10, 11, 12, 13, 14।
ਉਹ 250 ਬੂਟਾ ਲਾਇਆ ਸੀ ਬਾਈ, 250 ਬੂਟਾ ਲਾਇਆ ਸੀ।
30, ਚੱਲ 30 ਹੈ ਲਾ ਲਾ।
ਹਾਂ, 250 ਲਾਇਆ ਸੀ।
230 ਹੋ ਗਿਆ। ਹਾਂ। 250 ਬੂਟਾ ਰੱਖ ਚੱਲ।
ਹਾਂ, 250 ਰੱਖਿਆ।
ਸਾਰਾ ਹੀ?
ਹਾਂ।
ਸਾਰੇ 250।
ਹਾਂ। ਨਾ, ਨਾ, ਬੂਟਾ ਤਾਂ ਜ਼ਿਆਦਾ ਏ।
3 ਦੂਣੀ 6, 6।
ਆਹ ਬੂਟਾ ਜ਼ਿਆਦਾ ਉਹ ਛੱਡਤਾ ਸੀ ਇਹ ਜਾ।
ਜਿਹੜਾ ਹਲਕਾ ਬੂਟਾ ਹੈ, ਹਲਕਾ ਕੱਢ ਕੇ ਕਹਿੰਦਾ ਮੈਂ।
ਆਹੋ।
ਬੂਟਾ ਤੇ ਜ਼ਿਆਦਾ।
ਹਾਂ।
3 ਦੂਣੀ 6, 6 ਤੇ 1 7। ਅੱਜ ਦੇ ਰੇਟ ਵਿੱਚ ਤਾਂ ਤੇਰਾ ਰੇਟ ਫਿਰ 8-9 ਲੱਖ ਦਾ ਇਹ।
8-9 ਲੱਖ ਅਸੀਂ ਕਹਿੰਦੇ ਸਾਨੂੰ ਕੋਈ 5 ਲੱਖ ਦੇ ਦੇਵੇ।
ਹਾਂ, ਅੱਜ ਦੇ ਰੇਟ ਵਿੱਚ ਜਿਹੜੇ ਹਿਸਾਬ ਨਾਲ ਸਰਨੇ ਨੇ ਵੇਚਿਆ।
ਉਹਦਾ ਉਹੀ ਦੱਸਦਾ ਮੈਂ ਤੈਨੂੰ।
ਹਾਂ, ਮੈਂ ਉਹ ਹਿਸਾਬ ਨਾਲ ਲਾਇਆ।
1200 ਰੁਪਏ ਕੁਇੰਟਲ ਦਿੱਤਾ ਕਹਿੰਦੇ ਇਹਨੇ ਤੁਲਮਾ।
ਹਾਂ, ਮੈਂ ਉਸ ਹਿਸਾਬ ਨਾਲ ਲਾਇਆ, ਮੋਟਾ ਮੋਟਾ ਬੂਟਾ ਲਾਇਆ ਨਾਲੇ।
ਤੁਲਮਾ ਦਿੱਤਾ ਰਾ ਤੈਨੂੰ ਕਹਿੰਦੇ ਉਹਨੇ ਐਦਾਂ ਭਾਈ ਉੱਕਾ ਮੰਗਦੇ ਆ।
ਦੇਖ ਤਿੰਨ,
ਉਹ ਪੈਸੇ ਘੱਟ ਮੰਗਦਾ ਤੂੰ, ਰਹਿਣ ਦੇ।
ਦੇਖ 3 3 6 6।
ਗੱਗੇ ਦੇ ਬਾਪੂ ਨੇ ਨਾ ਨਵੀਂ ਜਦੋਂ ਆਤੀ ਆਈ 20 ਹੈ ਗੱਗੇ।
ਦੇਖਾ ਤਾਂ ਮੇਰੀ ਗੱਲ ਸੁਣ, 3 3 6, 6 ਹੋ ਗਿਆ, 6 ਲੱਖ ਹੋ ਗਿਆ।
ਹਾਂ,
200 ਬੂਟੇ ਤੇ 6 ਹੋ ਗਿਆ।
ਉਹ ਅਸੀਂ 6 ਲੱਖ ਰੁਪਇਆ ਦਾ ਟੋਟਲ ਮੰਗਦੇ ਤੇ
ਹੈਂ, ਪਹਿਲਾਂ ਮੇਰੀ ਗੱਲ ਸੁਣ, 3 3 6 ਹੋ ਗਿਆ, 2 ਲੱਖ ਦਾ 6 ਹੋ ਗਿਆ, ਬਾਕੀ ਦਾ ਉੱਪਰ ਲਾਦਾ। ਮੈਂ 7 ਲੱਖ ਰੁਪਈਆ ਲਾਇਆ।
ਤੂੰ 6 ਦੇ ਲਿਆ, 7 ਦਾ ਵੇਚ ਦੇ।
7 ਲੱਖ ਦਾ ਆਮ ਤੇਰਾ ਵਿੱਚੇ ਸਭ ਕੁਛ ਹੈ।
ਉਹ 6 ਲੱਖ ਤੈਨੂੰ 6 ਲੱਖ ਦੇ ਦੇ, 7 ਦਾ ਵੇਚ ਦੇ ਜਾ।
7 ਲੱਖ, 7 ਲੱਖ ਬਣਦਾ ਤੇਰਾ ਸਭ ਕੁਛ ਵਿੱਚੇ, ਵਿੱਚੇ ਤੇਰੇ ਠੰਗਵਾਰ ਨੁੰਗਵਾਰ ਸਭ ਕੁਝ ਵਿੱਚੇ ਅੱਜ ਦੇ ਰੇਟ ਵਿੱਚ।
ਉਹ ਅਸੀਂ ਹੁਣ ਤਾਂ ਹੀ ਅਸੀਂ ਵੇਚਣਾ ਨਹੀਂ ਅਸੀਂ। ਦੇਖ ਪੱਕੀ ਸੜਕ ਲੱਗਦੀ ਹੈ, ਪੱਕੀ ਸੜਕ ਨਾਲ ਲੱਗਦੀ ਹੈ।
ਹਾਂ
ਪ੍ਰਸਾਦ ਮਾ ਪਟਾਉਂਗੇ ਇਹਨੂੰ।
ਬਸ ਖੜਾ ਏ,
ਖੜਾ ਰਹਿਣ ਦੇ ਹੁਣ ਇਹਨੂੰ ਜਿੱਕਣਾ ਖੜਾ ਏ।
ਹੁਣ ਪੈਸੇ ਹੀ ਲਵਾਉਣੇ ਆ।
ਹਾਂ
ਯਾਰ, ਉਹਨਾਂ ਦਾ ਜਦੋਂ 12-12 ਲੱਖ ਨੂੰ ਬੂਟਾ ਕਿੱਲਾ ਵਿਕਦਾ ਹੈ,
ਹਾਂ, ਸਾਡਾ ਸਾਲਾ 6 ਵਿੱਘੇ ਜਗ੍ਹਾ
ਹਾਂ,
ਉਹ ਸਾਡਾ ਤੇਰੇ 6 ਵਿਕੇ ਨਹੀਂ ਵਿਕੂਗਾ ਤੇਰੇ 7 6 7 ਦਾ।
6 ਆ ਵੀ ਲੈਣ ਨਾਲ ਆ ਦੇਖ
ਹਾਂ, ਆਹ ਚੀਜ਼ ਆ ਉਹਨਾਂ ਦੀ,
ਫੇਰ
ਫੇਰ।
ਆਹ ਚੀਜ਼ ਆ, ਆਹ ਚੀਜ਼ ਆ ਉਹਨਾਂ ਦੀ।
ਆ ਚੀਜ਼ ਆ, ਆਹ ਚੀਜ਼ ਮੈਂ ਦੇਖ ਲਈ।
ਹਾਂ,
ਨਹੀਂ ਅਸੀਂ ਤੁਰਮੇ ਛੱਡੂਗੇ, ਨਹੀਂ ਆਪੇ ਛੱਡੂਗੇ ਪਟਾ ਕੇ, ਦੇਖੀ ਜਾਊ, ਨਾਲੇ ਤਜਰਬਾ ਆ ਜਾਊਗਾ।
ਹੈਂ, ਹਾਂ,
ਨਹੀਂ ਆਪ ਛੱਡੂਗੇ, ਗੰਨਾ ਵੀ ਤਾਂ ਛੱਡਦੇ ਆ, ਬੂਟ ਨਹੀਂ ਛੱਡੂਗੇ ਅਸੀਂ।
ਟਰਾਲਾ ਹੈਗਾ ਆਪਣੇ ਕੋਲ, ਲੱਦ ਲੈ ਜੇ ਕਰਨਾ।
ਹਾਂ ਹਾਂ, ਨਾ ਠੀਕ ਹੈ ਗੱਲ।
ਉਹ ਝੜੀ ਪੱਟ ਹੋ ਰਹੀ ਆ ਪਰਲੀ, ਉਹ ਸਾਰੀ ਉਹ ਪੱਟ ਹੋ ਜਾਣੀ, ਫਿਰ ਇਹੀ ਚਮਕਣੇ ਆ ਡਲਿਆਂ ਵਰਗੇ।
ਹਾਂ
ਫਿਰ ਹਰੇਕ ਵਪਾਰੀ ਨੇ ਆਉਣਾ ਉਰੇ ਨੂੰ। ਹੁਣ ਉਹ ਮਾਲ ਹੈ
ਉਹ ਕਿਆ ਰੇਟ ਗਈ ਆ?
ਹਾਂ, ਕਿਹੜੇ
ਕਿਆ ਰੇਟ ਗਈ ਆ?
ਰੇਟ ਉਹ ਕਿਤੇ, ਉਹ ਕਿਤੇ ਥੋੜੇ ਰੇਟ ਗਿਆ ਹੋਣਾ ਬੂਟਾ।
ਉਹਦਾ ਬਹੁਤ ਹੈ।
ਪਤਾ ਨਹੀਂ ਸਾਨੂੰ।
ਉਹ ਤਾਂ ਆਪ ਪਟਾ ਕੇ ਸਿੱਟਦੇ ਬਾਈ, ਉਹ ਨਹੀਂ ਵੇਚਦੇ ਕਦੇ ਵੀ। ਇਹਨਾਂ ਨੇ ਆਪ ਪਟਾ ਕੇ ਸਿੱਟਣਾ ਸਾਰਾ ਹੀ, ਠੀਕ ਹੈ ਨਾ? ਇਹਨਾਂ ਨੇ ਸਾਰਾ ਬੂਟਾ ਆਪ ਪਟਾਉਣਾ, ਆਪ ਗੱਡੀਆਂ ਭਰਨੀਆਂ ਇਹਨਾਂ ਨੇ। ਕਿੱਲੇ 10 ਖੜੇ ਹੋਣੇ ਉਧਰ ਬੂਟਿਆਂ ਦੇ, ਜਿਹੜੀ ਬਾਹਰ ਲੱਗੀ ਹੋਈ ਆ ਹੁਣ 10 12 ਹੋਣੇ ਆ ਉਹ। ਸਾਰਾ ਦੇਖੀ ਆਪ ਪਟਾ ਕੇ ਸਿੱਟਣਾ ਇਹਨਾਂ ਨੇ। ਕਿੱਥੇ ਸਹੀ ਆਇਆ ਵਾ ਤੂੰ? ਉਹ ਬੁੜਾ ਆ ਤੇਰਾ ਹੋ ਗਿਆ।
ਮਾਮਾ ਚੱਲਿਆ ਦੇਖ। ਹਾਂ, ਆ ਕਹਿ ਰਿਹਾ ਮੈਂ ਪੂਰਾ ਲੈ ਜਾਣਾ
ਉਹ ਖੜ ਜਾ ਤੂੰ ਯਾਰ ਤੂੰ। ਉਹ ਹਾਂ, ਉਹ ਮੈਂ ਕਰਤਾ, ਤੂੰ ਕਰਤਾ, ਹੁਣ ਤੇਰਾ ਉੱਥੇ ਨਹੀਂ ਆਇਆ ਵਾ ਹੈ।
ਫੇਰ। ਹਾਂ, ਮੈਂ ਚੱਲਿਆ, ਕਹਿ ਰਿਹਾ ਪੂਰਾ ਕਰਤਾ।
ਬਸ ਠੀਕ ਹੈ, ਠੀਕ ਹੈ,
ਇੱਕ ਫਾਂਟ ਤੂੰ ਇਹਦੇ ਚ ਲੈ ਜਾ, ਪਰਲੇ ਚ ਮੁੜੇ ਆਉਣੀ ਤਾਂ।
ਬਸ ਠੀਕ ਹੈ।
ਰੇਹ ਤਾਂ ਸਾਲਾ ਬਚਾ ਲਿਆ, ਰੇਹ ਤਾਂ ਬਚ ਜਾਣਾ
ਹਾਂ, ਨਹੀਂ ਬਚਦਾ, ਕਿੱਧਰ ਨੂੰ ਵੱਜੂਗਾ?
ਤੇਰੀ। ਆ ਕਹਿ ਕੇ ਦੋ ਫਾਂਟਾ ਕਰੂੰਗਾ ਹੁਣ
ਭਾਈ ਜਾਣਾ ਆਉਣਾ ਮੈਂ ਦੋ ਕਰੂੰਗਾ ਇਹਦੇ ਚ।
ਫੇਰ ਉਧਰ
ਜਾਣਾ ਆਉਣਾ ਤੇਰਾ ਵੀ ਜਾਣਾ ਆਉਣਾ ਹੀ ਹੋਣਾ ਹੈ।
ਤੇ ਮੇਰੀ ਤਾਂ ਫਾਂਟ ਇੱਕ ਜਾਣੀ ਹੈ।
ਚੱਲ ਦੇਖ ਤੂੰ ਕਿੱਕਣਾ ਕਰਦਾ।
ਮੈਂ ਜਿੱਦਾਂ ਪਾਵਾ ਤਾਂ ਸਹੀ ਤਾਂ ਹੁਣ ਬਚਾ ਕੇ ਘਰ ਨੂੰ ਲੈ ਜੀ।
ਆ ਮੂਰੇ ਛੱਡ ਦਿਆ, ਮੂਰੇ ਮਾੜੀ ਉਹ ਹੈ। ਉਹ ਪਰਾਂ ਨਹੀਂ ਹੱਲ ਪਾਲੇ ਕਹਿ ਰਹੇ ਥੋੜਾ ਬਹੁਤ ਹਲਕੀ ਆ। ਆਹ ਤਾਂ ਮੇਰੀ ਜਾਣਾ ਆਉਣਾ ਫਾਟ ਨਾਲ।
ਸਪਰੇਅ ਹੁੰਦੀ ਯਾਰ ਇਹਦੇ ਪਰ।
ਇਹਦੇ ਪੱਕਾ ਹੋ ਜਾਣੀ।
ਹੈਂ?
ਇਹਦੇ ਪੱਕਾ ਹੋ ਜਾਣੀ।
ਮੈਂ ਕਹਿੰਦਾ ਪਾਣੀ ਸਪਰੇਅ ਨਹੀਂ ਕਰਦੀ ਇਹਦੇ ਪਰ, ਹਨਾ?
ਚੱਲ ਬਸ ਬਸ ਥੋੜੀ ਦਾ
ਇਹਦੇ ਥੱਲੇ ਦਾ ਵੀ ਭਰ
ਉਹ ਆ ਗਿਆ ਉਹਨੇ ਥੋੜਾ ਡੱਬਾ ਇਹ ਇੰਨਾ ਥੋੜਾ ਯਾਰ। ਲਿਆਓ ਫੜਾ ਦੇ, ਆ ਫੜਾ ਦੇ, ਉਹ ਫੜਦਾ।
ਉਹ ਨਹੀਂ ਹੈ ਨਹੀਂ ਰੁਪਈਆ ਨਹੀਂ ਮੇਰੇ ਕੋਲ। ਨਾ ਨਾ, ਮੇਰੇ ਕੋਲ ਨਹੀਂ ਹੈ।
ਟਰਾਲੀ ਕਰਕੇ ਫੜਾ ਦੇ।
5-4 ਦਿਨ ਖੜ ਜਾਓ, ਫਿਰ ਪਾ ਦੂੰਗਾ। ਇਹ ਮੈਂ 8.5 ਕਿੱਲਿਆਂ ਦੀ ਸਾਈ ਫੜਾਤੀ
ਕਾਹਦੀ?
ਗੰਨੇ ਦੀ ਗਾਂ ਵਾਲੇ ਸਾਲ ਦੀ। ਮੈਂ 8.5 ਕਿੱਲੇ ਆ ਭਾਈ, ਗਾਂ ਵਾਲੇ ਸਾਲ ਨੂੰ ਛਿੱਲ ਲਿਓ। 8.5 ਤੇ ਵਧੇ ਸਕਦੇ, ਘਟਦੇ ਨਹੀਂ।
ਆਉਂਗੇ ਵੀ ਤਾਂ ਇਹ।
ਲੈ ਤਾਂ ਪੱਕੇ ਐ। 5.5 ਕਿੱਲੇ ਮੇਰੇ ਹੋ ਗਏ, 3.5 ਕਿੱਲੇ ਤੇਰੇ ਆ।
ਕਾਲੇ ਡਰਾਈਵਰ ਵਾਲਾ ਕੰਮ ਨਾ ਹੋਵੇ।
ਹੈਂ, 8.5, 9.5 ਕਿੱਲੇ ਹੋ ਗਏ। 9
ਕਾਲੇ ਡਰਾਈਵਰ ਵਾਲਾ ਕੰਮ ਨਾ ਹੋਵੇ ਕਿਤੇ, ਸਾਈ ਦੇ ਕੇ ਮੁੜ ਕੇ ਆਉਣੇ ਨੂੰ।
ਨਹੀਂ ਨਹੀਂ, ਇਹਨਾਂ ਪੱਕੇ ਆ ਬੰਦੇ ਤਾਂ, ਇਹ ਨਹੀਂ ਜਾਂਦੇ ਕਿਤੇ।
ਹੂੰ।
ਇਹ ਕਹਿੰਦਾ ਜਿੱਦਣ ਜਾਣਾ ਤੈਨੂੰ ਦੱਸ ਕੇ ਜਾਉਂਗੇ ਸਰਦਾਰ, ਵੀ ਆਪਣਾ ਗਾਹ ਨੂੰ ਲੇਬਰ ਦਾ ਹੀਲਾ ਕਰ ਲਿਓ ਵੀ ਅਸੀਂ ਆਉਣਾ ਨਹੀਂ।
ਹੂੰ।
ਸਾਢੇ ਅੱਠ ਕਿੱਲੇ ਦੀ ਸਾਈ ਫੜਾ ਛੱਡੀ ਅੱਜ ਵੀ ਗਾਂ ਵਾਲੇ ਸਾਲ 4000 ਕੁਇੰਟਲ ਗੰਨਾ ਆਉਣਾ। ਕਹਿੰਦਾ ਮਾਸੜ ਵੀ ਪਹੁੰਚਿਆ ਪੱਤੀ ਲੈਣ। ਹੈ
ਖੇਤ ਖਾਲੀ ਕਰ ਦੇਣਾ ਯਾਰ।
ਸਾਰੀ ਉਹ ਨਾ ਲੱਦ ਲੈ ਜੀ, ਸਾਰੀ ਉਹ ਲੱਦਣੀ ਆ।
ਲੈ ਸਾਰੇ ਉੱਤੇ ਜਾ, ਦੋ ਪੰਨਾ ਹੋ ਗਿਆ, ਦੋ ਹੋਰ ਪਾਉਣੇ ਆ।
ਟਰਾਲਾ ਕਾਹਨੂੰ ਖਿੱਚਿਆ ਤਾਂ ਸਕੰਜੇ 'ਤੇ ਲੱਦ ਲੈ ਜਾਂਦਾ।
ਹੈ
ਟਰਾਲਾ ਕਾਹਨੂੰ ਖਿੱਚਿਆ ਤਾਂ ਸਕੰਜੇ 'ਤੇ ਲੱਦ ਲੈ ਜਾਂਦਾ।
ਸਕੰਜੇ ਚ ਇੱਕ ਆਉਣੀ ਸੀ।
ਹੈਂ
ਕਰ ਲੈ ਇਕੱਠੀ ਸਾਰੀ ਉਹ।
ਹੋ
ਕਰ ਲੈ ਸਾਰੀ ਇਕੱਠੀ।
ਲੈ, ਇੰਨੀ ਕੀ ਕਰਨੀ ਉੱਤੇ ਚਾਰ ਪਾਉਣਾ ਸਾਲੀ ਦਾ।
ਵਧੀਆ ਸੁੱਕੋ ਸ਼ਾਮ ਨੂੰ ਇਹ। ਅੱਗੇ ਸੁੱਕੀ ਦੀ ਵਿਸ਼ਾ ਕਰਦੇ ਤੇ।
ਆ ਸੁੱਕੇ ਆ ਇਹ, ਤੂੜੀ ਦਾ ਵਾਧੂ ਆ। ਸੁੱਕ ਤਾਂ ਬਹੁਤ
ਅੱਗੇ ਤੁਸੀਂ ਤਾਂ ਕਦੇ ਨਹੀਂ ਸੁੱਖ ਬਚਾਈ, ਤਾਂ ਟੁੱਕੀ ਹੋ ਹੈ।
ਪੁੱਛ ਲਓ ਨਾ, ਸੁੱਕੋ ਸਹੀ ਬਹੁਤ ਉਹਦਾ ਇੱਕ ਵਾਰ ਘਾਟਾ ਪੈ ਗਿਆ ਤਾ ਕੰਪਨੀ ਨੂੰ, ਤਾਂ ਤੋਂ ਰੁਕਣੀ ਪਈ ਇਹ।
ਹੈਂ, ਅੱਛਾ, ਐ ਸਾਲਾ ਕਿਸੇ ਦੇ ਗੱਟ ਕਿਸੇ ਦੀ ਪੱਤੀ ਨਹੀਂ ਛੱਡੀ ਹੋਣੀ।
ਨਹੀਂ ਜੀ ਅਸੀਂ ਉਹ ਤੁਸੀਂ ਤਾਂ ਛੱਡ ਦਿੰਦੇ ਆ, ਅਸੀਂ ਕਦੇ ਛੱਡੀ ਨਹੀਂ ਖੇਤ 'ਚ ਇਹ। ਪਹਿਲਾਂ ਆਲਾ ਚੱਕਣੀ, ਫਿਰ ਪੱਤ ਚੱਕਣੀ ਸਾਰੀ।
ਇਹ ਤਾਂ ਕੱਲ੍ਹ ਨੂੰ ਵਾਹ ਦੇਣੇ ਆਪਾਂ ਨੇ। ਇਹ ਤਾਂ ਕੱਲ੍ਹ ਨੂੰ 12 ਬਾਦੇ ਨੂੰ ਬਾਹੇ ਪਏ ਹੋਣੇ ਸਾਰੇ ਖੇਤ ਆ, ਇੰਨਾ ਜਿੰਨਾ ਵੱਢਤਾ। ਇਹ ਸਾਲਾ ਮਾਂਜਾ ਭਟਕੀ ਜਾਂਦਾ, ਸੋਹਣਾ ਫੁੱਟਦਾ ਰੱਖਣਾ ਹੈ ਨਹੀਂ ਇਹ।
ਇਹਦਾ ਖਰੀਦੀ ਹੋਈ ਆ 8 ਵੀਰਾਂ ਤੇ ਅਸੀਂ।
ਹਾਂ, ਖਰੀਦੀ ਹੋਈ
ਉਹ ਸੌਦਾ ਹੋਇਆ ਭਾਈ,
ਆਹ ਖਰੀਦੀ ਪੱਤੀ ਤਾਂ ਨਹੀਂ ਖਰੀਦੀ।
ਬੈਂਸ ਬੈਂਸ ਹੋ ਗਈ ਭਾਈ ਉਧਰ।
ਕਹਿੰਦਾ ਖਰੀਦੀ ਹੋਈ ਹੈ।
ਭਾਈ ਸੌਦਾ ਵੱਜਿਆ ਮਾਸੜ।
ਹਲੇ ਲੱਦ ਲੈਣ ਤੋਂ ਫੇਰ ਦੱਸਿਓ। ਇੱਕ ਜਣਾ ਮੋਟਰਸਾਈਕਲ ਪਿੰਡ ਪਹੁੰਚ ਉੱਥੇ ਘੇਰ ਲਿਓ ਰਸਤੇ 'ਚ।
ਘਰ ਬਜਾਏ ਤੂੰ ਆਪਣੇ ਉੱਥੇ ਲੈ ਗਿਆ ਮੈਂ।
ਮਾਸੜ ਕੱਲ ਉੱਧਰ ਵੀ ਜਾਇਆ ਯਾਰ, ਕੱਲ ਉੱਥੇ ਵੀ ਜਾਈਏ, ਕੱਲ ਨੂੰ ਟਾਈਮ ਕੱਢ ਲੈ।
ਜਾਇਆ ਆਉਂਦੇ, ਜਾਇਆ ਆਉਂਦੇ।
ਠੀਕ ਆ,
ਹੈ
ਮੈਂ 12 ਵਜੇ ਨੂੰ ਮੁੜੇ ਆਉਣਾ ਦਵਾਈ ਲਵਾ ਕੇ, ਉਹਦੇ ਬਾਅਦ ਆਪਾਂ ਨੇ ਉੱਧਰ ਜਾਣਾ।
ਜਾ ਕੇ ਆਉਂਗਾ। ਬੰਦੇ ਦਾ ਇੱਕ ਕਮੈਂਟ ਆਇਆ ਤਾਂ ਕਹਿੰਦਾ 2-2 ਸਾਲ ਦੀ ਬੁਕਿੰਗ ਹੋਈ ਵੀ ਹੈ।
ਕਰਦੇ ਆ, ਦੇਖਦੇ ਆ ਹੀਲਾ,
ਹਾਂ,
ਜੇ ਹੀਲਾ ਹੋ ਗਿਆ ਠੀਕ ਆ।
ਉਹ ਮਾਮਾ ਨਹੀਂ ਹੈਗਾ ਉੱਥੇ ਜਿਹੜਾ ਗੁਰਦੁਆਰੇ ਲੱਗਿਆ ਹੋਇਆ?
ਇੰਨੀ ਨਹੀਂ ਜਾਂਦੀ ਮਾਮੇ ਦੀ ਜਿੰਨੀ ਤੁਸੀਂ ਕਹਿੰਦੇ ਆ।
ਮਾਮੇ ਨਾਲ ਹੀ ਇੰਨੀ ਕਿੱਥੇ ਚੱਲਦੀ ਹੋਣੀ।
ਘੱਟ ਜਾਂਦੀ ਥੋੜੀ ਜਿਹੀ। ਪਹੁੰਚਦੇ ਕਹਿੰਦਾ ਰੋਹੀ ਚੱਲਾ ਲੋਟ ਆਇਆ ਦਾ।
ਉਹ ਮਾਮੇ ਨਾਲ ਹੀ ਵੀ ਕਿਆ ਕਰੂੰਗਾ ਚਲਾ ਕੇ ਯਾਰ, ਜਾਂ ਬੁਕਿੰਗ ਹੋਈ ਹੋਈ ਆ,
ਆਹੋ,
ਜਾਂ ਡੇਟ ਦਿੱਤੀ ਵੀ ਤਰੀਕਾ ਬੁੱਕ ਆ।
ਜਦ ਅਗਲੇ ਨੂੰ ਤਰੀਕੇ ਦਿੱਤੀ ਹੋਈ ਆ, ਉਹ ਵੀ ਤਰੀਕ ਥੋੜਾ ਬਦਲਵਾ ਦੂੰਗਾ, ਤਰੀਕ ਦਵਾ ਦੂੰਗਾ।
ਉਹ ਵੇਟਿੰਗ ਵਿੱਚ ਰੱਖ ਦਿੰਦੇ ਆ। ਇਹਦਾ ਧਿੰਦੇ ਦਾ ਕਹਿੰਦਾ ਇੱਕ ਮਹੀਨੇ ਬਾਅਦ ਕਰਾਤਾ ਧਿੰਦੇ ਦਾ ਉੱਥੇ।
ਹਾਂ, ਵਿੱਚ ਕਈ ਮਿਸ ਕਰ ਜਾਂਦੇ ਆ।
ਬਸ ਬਸ ਲਿਆ।
ਦੇਖਦੇ ਚੱਲ।
ਆ ਜਾ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ। ਮਹਾਰਾਜ ਬਾਕੀ ਆਪਾਂ ਪਾਣੀ ਦੇ ਵੀ ਲਈ ਮੋਟਰ ਨਾਲ ਠੀਕ ਹੈ। ਚਲੋ ਲੋ ਬਾਈ, ਚੱਲ ਰਿਹਾ ਕਾਰੋਬਾਰ, ਲੱਗੇ ਵੀ ਲੱਗਣ। ਵਜਨ ਕੁਛ ਨਹੀਂ ਹੈਗਾ, ਭਰੀ ਬੜੀ ਤਕੜੀ ਹੈ। ਬੱਲੇ ਬੱਲੇ ਬੱਲੇ, ਬਹੁਤ ਵਧੀਆ
ਲੈ ਆ ਗਈ ਭਾਰੀ।
ਭਰ ਗਿਆ। ਮੈਂ ਕਹਿੰਦਾ ਇਹਦੇ ਜਾਗ ਬੰਨ ਹੋ ਗਏ।
ਲੈ ਨਸਾਂ ਕਰਦਾ ਸਾਡਾ ਵੀ।
ਮੈਂ ਕਹਿੰਦਾ ਤੁਹਾਡੇ ਟਰਾਲੇ 'ਤੇ ਲੱਦ ਦਵਾਂ।
ਉਦੋਂ ਲਾ ਦੋਣੀ ਕਿ ਉੱਚਾ ਬਹੁਤ। ਲੈ ਭਾਗਾ ਟਰਾਲਾ ਹਾਰੇ
ਲੈ ਭਰ ਗਿਆ ਟਰਾਲਾ, ਇੱਕ ਭਰੀ ਹੋਰ ਰਾਦੀ ਬਸ। ਤੁਸੀਂ ਮੈਂ ਕਹਿੰਦਾ 2 ਘੰਟੇ ਹੋ ਗਏ ਹੋਣੇ ਭਰਦੇ ਨੂੰ।
ਆ ਗਿਆ ਉਹ। ਉਹ ਪਿਓਰ ਚੀਜ਼ ਆ ਮਸਲਿਆ, ਉਹ ਪਿਓਰ ਆ, ਡੁਪਲੀਕੇਟ
ਯਾਰ ਕੁਛ ਨਹੀਂ। ਨਹੀਂ ਨਹੀਂ,
ਥੱਲੇ ਪਾਉਣੇ ਕਿ ਅੰਦਰ ਪਾਉਣੇ ਆ?
ਹੈ? ਉਹ ਬ੍ਰਾਂਡ ਆ, ਇਹ ਦੂਆ ਏ।
ਉਹ ਬ੍ਰਾਂਡ ਹੈ, ਗੱਲ ਤਾਂ ਠੀਕ ਫਰਕ ਨਹੀਂ, ਪਰ ਉਹ ਤਾਂ ਪਾਣੀ ਵੀ ਥੱਲੇ ਕਦੇ ਪਾਣੀ ਹੋਣਾ ਥੱਲੇ ਦਾ ਮਾੜੀ।
ਜਿਹੜਾ ਉਹ ਚੋਂ ਰਹਿ ਗਿਆ ਉਹ ਚੀਜ਼ ਆ ਇਹ। ਵਧੀਆ ਸੁੱਕ ਤਾਂ ਬਹੁਤ ਚੀਜ਼ ਆ,
ਸੁੱਕ ਬਹੁਤ ਵਧੀਆ।
ਸੁੱਕ ਬਹੁਤ ਵਧੀਆ ਆ,
ਇਹ ਤਾਂ ਜੇ ਕਿਤੇ ਤੂੜੀ ਚ ਪੈ ਜਾਣਾ ਰਲ ਕੇ ਕਿਤੇ,
ਬਹੁਤ ਵਧੀਆ।
ਡੰਗਰ ਥੱਲੇ ਗਿੱਲਾ ਵੀ ਘੱਟ ਕਰਦੇ, ਪਿਸ਼ਾਬ ਘੱਟ ਕਰਦੇ ਡੰਗਰ।
ਹੂੰ
ਇਹ ਚੀਜ਼ ਬਹੁਤ ਵਧੀਆ ਆ ਗਏ। ਇੱਕ ਕਿਸਮ ਦਾ ਆ ਕੇ ਸੁੱਕੇ ਬਈ ਆ ਇਹ ਵੀ ਉਹ ਖਰਾਬ ਨਹੀਂ, ਪਰਾਲੀ ਨਾਲ ਤਾਂ ਚੰਗੀ ਆ ਇਹ।
ਹੂੰ
ਵਿਚਾਲੇ ਸਿੱਟਣੀ ਇੱਕ।
ਚੱਲ ਬਸ ਬਹੁਤ ਆ ਆਪਾਂ ਨੇ ਕਹਿੰਦੇ ਨਹੀਂ।
ਚੱਲ ਫਿਰ।
ਚੱਲ ਹੈ।
ਸਿੱਟ ਲਓ ਇੱਕ ਹੁਣ, ਸਿੱਟ ਲਓ ਇੱਕ ਹੋਰ।
ਨਹੀਂ ਨਹੀਂ, ਨਿਕਲ ਗਿਆ ਹੁਣ ਉਧਰ ਕਾਲੇ ਦੇ ਤਾਂ ਸਹੀ ਕਿਹੜੇ ਸਭ ਕੁਛ ਸਣਗਾ ਚੱਲਦਾ। ਹੁਣ ਕਹਿਣਾ ਅਸੀਂ ਬਾਉਣਾ ਇਕੱਠੀ ਕਰਨੀ ਆ।
ਨਿਕਲਿਆ ਹੁਣ।
ਚਲੋ ਭਾਈ, ਰੁਖਸਤ ਹੋ ਜੋ।
ਓਕੇ ਵੀ। ਆ ਜਾ, ਆ ਜਾ, ਕੁਛ ਨਹੀਂ ਹੈਗਾ, ਆ ਜਾ। ਖਾਲੀ ਹੋਆ ਸੜਕ। ਲਿਆ, ਲਿਆ। ਚੱਲ, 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 ਚੱਲ ਭਾਈ। ਲੈ। ਠੀਕ ਹੈ, ਠੀਕ ਹੈ, ਠੀਕ ਹੈ। ਹੌਲੀ ਜਾਈਂ, ਇੱਕ ਪਾਸੇ ਨੂੰ ਗੰਨਾ ਥੋੜਾ ਜਿਹਾ ਕਰਿਆ ਪੈ ਰਹਿਣ ਦੇ।
ਕਿੱਧਰਲੀ, ਇੱਧਰਲੀ ਸਾਈਡ ਅੰਦਰ ਹੈ।
ਹਾਂ।
ਬਾਰਿਸ਼ਾਂ 'ਚ ਮੀਂਹ ਪੈ ਕੇ ਜਾਊਗਾ। ਕਿਉਂ ਰਾਜੇ ਨੇ ਲਾਤਾ ਪਾਣੀ।
ਬਾਈ ਦੇਖ, ਇੱਕ ਤਾਂ ਟਾਈਮ ਇਹੋ ਜਿਹਾ ਨਾ ਵੀ ਬੰਦੇ ਨਾ ਤਾਂ ਕੰਮ ਕਰਨ ਦਿੰਦੇ ਆ। ਦੇਖ ਹੁਣ ਬੂਟੇ ਪਾਣੀ ਮੰਗਦੇ। ਗੱਲ ਸੁਣ ਲੈ ਹੁਣ ਤੂੰ ਵੀ, ਤੂੰ ਵੀ ਗੱਲ ਸੁਣ ਲੈ।
ਹਾਂ।
ਜੇ ਤਾਂ ਪਾਣੀ ਲਾਉਂਦੇ ਆ ਤਾਂ ਵੀ ਔਖਾ, ਨਹੀਂ ਲਾਉਂਦੇ ਤਾਂ ਵੀ ਔਖਾ।
ਕਿਆ ਹੋ ਗਿਆ?
ਹੁਣ ਇਹ ਕਹਿੰਦਾ ਮੀਂਹ ਪੈ ਕੇ ਜਾਊਗਾ।
ਮੈਂ ਕਿਹਾ ਵੀ ਇਹਨੇ ਪਾਣੀ ਸਟਾਰਟ ਕਰਤਾ, ਹੁਣ ਮੀਂਹ ਪੈ ਕੇ ਜਾਊਗਾ। ਜੇ ਇਹ ਨਾ ਕਰਦਾ, ਫਿਰ ਚਾਹੇ ਲੰਘ ਜਾਂਦਾ, ਲੰਘ ਜਾਂਦਾ।
ਇਹ ਬੂਟੇ ਵਾਲੇ ਨੂੰ ਦੇਖ, ਇਹਨੂੰ ਦੂਈ ਵਾਰ ਪਾਣੀ ਲੱਗ ਰਿਹਾ।
50% ਦੱਸਦੇ 9 ਮੀਂਹ 50% ਦੱਸਿਆ ਹੋਇਆ।
ਮੈਂ ਤਾਂ ਹੀ ਲੱਭਦਾ, ਮੈਂ ਤੇਰੇ ਕਰਕੇ ਰੁਕਿਆ ਪਿਆ।
ਮੈਂ ਰੋਕਦੇ ਮੀਂਹ ਪਾਣੀ ਨਾ ਲਾਈਂ, 9 ਤਰੀਕ ਦੇਖ ਕੇ ਲਾਈਂ।
ਹਾਂ।
ਉਹ ਤੁਸੀਂ ਪਹਿਲਾਂ ਮੇਰੀ ਵੀ ਸੁਣ ਲਓ ਕਿ ਆਪਣੀ ਸੁਣਾਈ ਜਾਣਾ।
ਤਰੀਕ ਨੂੰ ਗਿਆ ਦਿਨ ਦੇ 12 ਵਜੇ ਤੇ ਸਟਾਰਟ ਹੈ।
ਉਹ ਹੁਣ ਮੇਰੀ ਵੀ ਸੁਣ ਲੈ।
ਹਾਂ।
ਕਹਿੰਦਾ ਹੈ, ਦੇਖ ਲੈ, ਇੰਨੀ ਉੱਚੀ ਬੋਲੇ, ਫਿਰ ਵੀ ਹੈ ਕਹਿੰਦਾ। ਦੇਖ, ਇਹ ਬੂਟੇ ਵਾਲੇ ਨੂੰ ਲਾਉਣਾ ਬੀਘੇ ਨੂੰ ਪਾਣੀ।
ਅੱਛਾ।
ਜਿਹੜਾ ਉਧਰ ਕੀਲਾ ਪਿੰਡ ਹੈ ਕੀਲਾ, ਉੱਥੇ ਮੈਂ ਪਾਪੂਲਰ ਦੇ ਬੂਟੇ ਲਾ ਕੇ 15-16 ਤਰੀਕ ਨੂੰ ਲਾਉਣੇ ਆ।
ਹਾਂ, ਬਸ, ਬਸ ਠੀਕ ਆ।
ਹੁਣ ਤਾਂ ਠੀਕ ਹੈ।
ਹਾਂ, ਠੀਕ।
ਤਾਂ ਵੀ ਸੀਗਾ, ਸੁਣ ਵੀ ਲਿਆ ਕਰੋ ਮਾੜੀ ਮੋਟੀ ਸਾਡੀ। ਆਪਣੇ
ਫੋਨ ਕਰੀ ਜਾਂਦਾ, ਫੋਨ ਨਹੀਂ ਚੱਕਦਾ, ਗੱਡਾ ਕਿੱਥੇ ਆ?
ਮੈਂ ਕਹੀ ਮੈਂ ਬਰਸੀਨ ਵੱਢਣ ਚੱਲਿਆ ਉੱਥੇ ਨੂੰ।
ਤਾਂ ਕਿਆ ਹੋ ਗਿਆ? ਮੇਰੇ ਕੋਲ ਤਾਂ ਹੈ ਨਹੀਂ ਤਾਂ ਫੋਨ, ਮੈਂ ਘਰੇ ਹੀ ਪਿਆ ਤਾ ਫੋਨ।
ਮੈਨੂੰ ਕੀ ਪਤਾ ਹੁੰਦਾ ਮੈਂ ਤੇਰੇ ਨਾਲ ਇੰਦਾ ਆ ਜਾਣਾ। ਮੈਂ ਵੱਢ ਲੈ ਕੇ ਆਉਣਾ ਉਹ।
ਆਹੋ, ਜੇ ਗੈਲ ਨਾ ਆਉਂਦਾ ਤੇ ਇਹਦੀ ਭਰੀ ਤਾਂ ਵੱਢ ਦੇਣੀ ਸੀ ਇੰਨੇ ਜਿੰਨੇ ਨੂੰ ਵੱਢਣਾ ਦਾ।
ਪਹਿਲਾਂ ਲੈ ਗਏ ਵੱਢ ਕੇ, ਭਾਵੇਂ ਤਿੰਨ ਚਾਰ ਰੇੜੇ ਵੱਢ ਲੈ ਗਿਆ ਕੋਈ।
ਵਧੀਆ, ਵਧੀਆ।
ਵਿੱਚੇ ਦਾਤੀਆਂ, ਦੋ ਦਾਤੀਆਂ ਚੱਕ ਲੈ ਗਿਆ।
ਗਾਹਾਂ ਨੂੰ ਹੋਰ, ਨਹੀਂ, ਗਾਹਾਂ ਨੂੰ ਹੋਰ ਗਾਹਾਂ ਬੀਜੀ ਥੋੜਾ ਜਿਹਾ ਜਾ ਕੇ।
ਧੁੰਦ ਮੈਂ ਹੀ ਫਾਇਦਾ।
ਉਹ ਬਰਸੀਨ ਤਾਂ ਵੱਢ ਲੈ ਜਾਓ, ਕੋਈ ਨਹੀਂ, ਬਰਸੀਨ ਤਾਂ ਉੱਠ ਖੜਨਾ ਫੇਰ ਦੁਬਾਰੇ। ਯਾਰ ਦਾਤੀਆਂ ਲੈ ਕੇ ਜਾਂਦਾ।
ਯਾਰ ਦਾਤੀਆਂ ਤਾਂ ਫਿਰ ਲਿਜਾਣੇ ਗਲਤ ਗੱਲ ਹੈ ਇਹ।
ਵਾਲੀ ਮਾੜੀ ਗੱਲ ਹੈ ਯਾਰ।
ਇਹ ਜਿਹੜਾ ਕੱਖ ਕੰਡਾ ਇਹਦਾ ਚਾਹੀਦਾ ਨੇੜੇ ਹੀ।
ਹਾਂ, ਚੱਲ ਕੋਈ ਨਾ, ਨੇੜੇ ਤਾਂ ਚੱਲ ਕੋਈ ਨਹੀਂ, ਉੱਥੇ ਬਰਸੀਨ ਹੁੰਦਾ, ਪਹਿਲੀ ਵਾਰੀ ਬੀਜਿਆ।
ਉਹ ਪਹਿਲੀ ਵਾਰ ਬੀਜਿਆ ਹੈ ਤਾਂ ਹੁੰਦਾ ਤਾਂ ਹੈਗਾ ਭਲਾ।
ਹੁਣ ਜਗ੍ਹਾ ਹੈ ਨਹੀਂ ਸੀ ਉਰੇ, ਬੂਟੇ ਲਾਉਣੇ ਉਰੇ।
ਕਦ ਤੈਂ ਕਦ ਲਾਉਣੇ ਹਲੇ?
ਹੈਂ?
ਕਦ ਕਿਹਾ ਬੂਟੇ ਲਾਉਣੇ ਨੂੰ?
ਬੂਟੇ ਲਾਉਣੇ ਨੂੰ ਮੇਰੀ ਸਲਾਹ ਹੈ ਵੀ ਮੈਂ ਕੱਲ ਨੂੰ ਇਹ ਪਰਸੋਂ ਨੂੰ ਦੇਖ।
ਅੱਛਾ।
ਹਾਂ, ਚੱਕ ਲਿਆਉਣੇ ਉੱਥੇ ਤੇ।
ਕਿੱਥੇ ਦੇ?
ਹਾਂ, ਤੇਰੇ ਜਿੱਥੇ ਕਰੇ ਹੋਏ ਤੁਸੀਂ। ਹਾਂ।
ਇਹਨਾਂ ਪੱਟਣੇ ਆ ਬਾਈ 10 ਤਰੀਕ ਨੂੰ ਬੂਟੇ, ਉਰੇ ਪੱਟਣ ਲੱਗਣਾ ਇਹਨੇ।
ਅੱਛਾ।
ਇਹ ਪੱਟਦਾ ਬਜਨੂੜ ਇੱਧਰ ਕਿਤੇ ਨੂਰਪੁਰ ਵੇਚਿਆ ਕਿ ਨਹੀਂ, ਉੱਥੇ ਬੂਟੇ ਪੱਟਦਾ ਹਲੇ।
ਉੱਥੇ ਪੱਟਦੇ ਆ?
ਉੱਥੇ ਪੱਟਦੇ, ਇਹ ਕਹਿੰਦਾ ਉੱਥੇ ਦੇ ਲੈ ਕੇ ਆਉਣਾ, ਤੁਹਾਡੀ ਮਰਜ਼ੀ, ਮੈਂ ਅਸੀਂ ਆਪਣੇ ਪਿੰਡ ਤੇ ਲਾਉਂਗੇ। ਖੜ ਜਾ ਕੋਈ ਅੱਧੀ ਜਨਵਰੀ ਦੇ ਲਾਈ ਬੂਟੇ, ਇੰਨੀ ਕਾਹਲੀ ਤੇ
ਪਰੇ ਗੱਲ ਕਰੀ ਤੇ ਕਹਿੰਦਾ ਕੱਲ ਨੂੰ ਲੈ ਜਾਓ ਚਾਹੇ ਪਰਸੋਂ ਨੂੰ ਲੈ ਜਾਓ।
ਉੱਥੇ ਤੇ ਕਹਿੰਦਾ ਲਿਆਉਣ ਨੂੰ, ਮੇਰੇ ਕੋਲ ਫੋਨ ਤੜਕੇ ਹੀ ਆ ਲਿਆ।
ਉਰੇ ਚੱਕਾਂਗੇ।
ਉਰੇ ਚੱਕਾਂਗੇ ਅਸੀਂ ਆਪਣੇ। ਸਮਝਿਆ?
ਠੀਕ ਆ, ਫਿਰ ਮੈਨੂੰ ਦੱਸ ਦਿਓ ਤੁਸੀਂ ਜਦੋਂ ਲਿਆਉਣੇ।
ਹਾਂ, ਹਾਂ, ਮੈਂ ਦੱਸਣੇ ਵੀ ਮੈਂ ਲੋਹੜੀ ਦੇ, ਹੈਂ?
ਟੋਏ।
ਟੋਏ ਵੀ ਜਦੇ ਕੱਢਣੇ, ਜੇ ਮੀਂਹ ਪੈ ਗਿਆ, ਜਿਹੜੇ 50% ਦਾ ਤਾਂ ਉਹਨਾਂ ਭਰ ਦੇਣੇ। ਸਮਝ ਗਿਆ? ਆਪਾਂ ਨਾ ਮੀਂਹ ਵੀ ਦੇਖ ਲੈਣਾ, ਮੀਂਹ ਤੇ ਬਾਅਦ ਲਾਉਣੇ ਆ।
ਮੈਂ ਖੌਲ ਨਹੀਂ ਕਰਦਾ, ਮੀਂਹ ਦੱਸਦੇ ਆ 50।
ਦੱਸਦੇ ਆ, ਦੱਸਦੇ ਆ। ਮੈਂ ਆਪ ਪਹਿਲਾਂ ਕਹਿ ਕੇ ਹਟਿਆ ਵੀ 9-10 ਦਾ ਮੀਂਹ ਦੱਸਦੇ ਸੀ, ਕਣਕ ਨੂੰ ਦੇਖ ਕੇ ਪਾਣੀ ਲਾਉਣਾ, ਬੂਟਿਆਂ ਨੂੰ ਮੈਨੂੰ ਲਾਉਣਾ ਪੈਣਾ ਦਾ।
ਵੱਖਰੀ ਗੱਲ ਆ। ਹਾਂ। ਲੰਘ ਜਾਵੇ, ਪ੍ਰਮਾਤਮਾ ਦੀ ਗੱਲ ਆ, ਲੰਘ ਜਾਵੇ ਜਾਣੀ।
ਜਦ ਲੰਘ ਗਿਆ ਫਿਰ ਅਸੀਂ ਪਾਣੀ ਲਾ ਦੇਣਾ। ਹਾਂ। ਜਾਣੀ ਦੇਖਣਾ ਪੈਣਾ ਪਹਿਲਾਂ ਪਾਣੀ ਨਹੀਂ।
9 ਤਰੀਕ ਦੇਖ ਕੇ ਲਾ ਲਓ ਹੁਣ।
ਠੀਕ ਹੈ। ਹੋਰ ਫਿਰ ਗੰਨੇ ਦਾ ਨਿਬੜਿਆ ਕਿ ਨਹੀਂ ਹਲੇ?
ਨਹੀਂ ਅਜੇ।
ਹਾਂ।
ਇਹ ਚੱਲਦਾ ਪਿੱਛੇ, ਅਜੇ ਤਾਂ ਪਰਚੀ ਕੱਲ ਪਰਸੋਂ ਨੂੰ ਫੇਰ ਘੜਨੀ ਹੈ ਮੇਰੇ।
ਆਲੂ ਕਦ ਪੱਟਣੇ ਤਾਂ ਆਲੂ?
ਹਾਂ?
ਆਲੂ ਕਦ ਪੱਟਣੇ ਹਲੇ?
ਆਲੂ ਤਾਂ ਯਾਰ ਇਹਨਾਂ ਨੇ ਇੱਕ ਆਲੂ ਅੱਜ ਮੈਂ ਪੁੱਟ ਕੇ ਦੇਖੇ ਆ।
ਬਿਮਾਰੀ ਪੈ ਗਈ ਤੀ?
ਬਿਮਾਰੀ ਮੇਰੇ ਤਾਂ ਬਲੈਟ ਪੈ ਗਈ ਸਾਰੀ।
ਬਸ ਫੇਰ ਨਹੀਂ ਵਧਣੇ ਹੁਣ।
ਹੈ ਹੀ ਨਹੀਂ ਆਲੂ ਵਿੱਚ। ਅੱਜ ਮੈਂ ਸਵੇਰ ਨੂੰ ਸਾਰੇ ਕੱਲੀ ਕੱਲੀ ਖਾਲ ਪਰ ਜਾ ਜਾ ਕੇ ਦੇਖ ਆਇਆ। ਇਹ ਇੰਨੇ ਕੁ ਦੇ ਆਲੂ ਵੱਧ ਨਹੀਂ ਹੈਗਾ।
ਅੱਛਾ।
ਮੈਂ ਕਿਹਾ ਹੁਣ ਸੇਜਾ ਹਰਾ ਖੜਾ ਹਲੇ, ਵੀ ਹੋਰ ਮਹੀਨਾ ਹੋਰ ਦੇਖ ਲਵਾਂ।
ਚੱਲ ਦੇਖ ਲੈ। ਆਹੋ, ਆਹੋ।
ਜਿਹੜਾ ਬੂਟਾ ਹੈਗਾ ਇਹ ਵਿੱਚ ਉਹ ਹਰਾ।
ਉਹਦੇ ਹੀ ਬੂਟੇ ਲਾਉਣੇ ਹੋਣੇ ਆ।
ਹਾਂ, ਬੂਟੇ ਲਾਉਣੇ। ਗੰਨਾ ਬੀਜਣਾ।
ਅੱਛਾ, ਲਵਾਈ ਦਾ ਪਤਾ ਕਰਿਆ ਕੁਛ?
ਦਵਾਈ 7 ਕੁ ਰੁਪਏ ਚੱਲਦੀ ਆ।
ਹਾਂ, ਮੈਂ ਵੀ ਪਤਾ ਕਰਿਆ, ਜਿਹੜੇ ਉਹ ਭਈਏ ਲਾਉਂਦੇ ਸਰਨੇ ਚਾਚੇ ਦੇ, ਉਹ 8 ਰੁਪਏ ਕਹਿੰਦੇ ਆ, ਇਹ 7 ਰੁਪਏ ਕਹਿੰਦੇ ਲੇਬਰ ਜਿਹੜੀ ਔਰਾ ਲਾਉਂਦੀ ਆ।
ਉਹ ਭਈਏ ਜਿਹੜੇ ਰਮੇਸ਼ ਰਾਈਆਂ, ਹਾਂ। ਸੁਣਦਾ ਗੱਲ ਉਹਨਾਂ ਦੀ, ਉਹਨਾਂ ਨੂੰ ਆਏ ਤੂੰ ਪੁੱਛ ਲਈ ਵੀ ਬੂਟੇ ਲਾਉਣੇ ਆ ਵੀ ਟੋਏ ਕੱਢ ਦੋ, ਟੋਏ ਕੱਢਣੇ ਆ, ਬੂਟੇ ਨਹੀਂ ਲਾਉਣੇ।
ਅੱਛਾ।
ਹਾਂ, ਉਹ ਸਰਨੇ ਦੇ ਇਹੀ ਕੰਮ ਕਰਿਆ ਉਹਨਾਂ ਨੇ ਹੁਣ।
ਡੰਡਾ ਫਿਰਨਾ ਚਾਹੀਦਾ ਨਾ।
ਹਾਂ, ਮੈਨੂੰ ਹੁਣ ਦੱਸ ਦਿੱਤੇ, ਕਹਿੰਦੇ ਟੋਏ ਕੱਢਣੇ ਆ ਅਸੀਂ।
ਉਹ ਉਹੀ ਮਾਰਦੇ 8 ਰੁਪਏ ਨੂੰ। 8 ਰੁਪਏ ਨੂੰ ਟੋਏ ਕਿਹੜਾ ਲਾ ਲੂਗਾ ਉਹਨਾਂ ਨੂੰ?
ਮੈਂ ਕਿਹਾ, ਮੈਂ ਕਿਹਾ 6.5 ਰੁਪਏ ਨੂੰ ਟੋਏ ਕੱਢਦੇ ਆ।
ਹਾਂ।
6.5 ਰੁਪਏ ਨੂੰ ਟੋਏ ਕੱਢਦੇ ਆ।
ਕੱਢਦੇ ਆ।
ਰੁਪਈਆ ਦੇ ਦੋ ਆਪਾਂ, 50 ਪੈਸੇ ਦੇ ਦੋ, ਵੱਖਰੀ ਗੱਲ ਆ।
ਉਹ ਮੈਨੂੰ ਭਈਏ ਕਹਿੰਦੇ ਵੀ ਅਸੀਂ 7 ਰੁਪਏ ਨੂੰ ਟੋਆ ਕੱਢ ਕੇ ਬੂਟੇ ਲਾਉਂਦੇ ਆ।
ਬਹੁਤ ਲੇਬਰ ਆ, ਉਹ ਬੰਟੀ ਦੇ ਵੀ ਲੱਗੀ ਵੀ ਲੇਬਰ, ਉਹ ਉਹਦੇ ਖੇਤਾਂ ਦੇ ਵਿੱਚ ਲੱਗੀ ਵੀ, ਸਾਹਮਣੇ ਲੱਗੀ ਵੀ, ਉਹ ਵੀ ਕੱਢਦੇ ਆ।
ਠੀਕ।
ਬਾਕੀ ਉਧਰ ਵੀ ਕੱਢਦੇ ਆ ਸਾਡੇ ਟੋਏ। ਚੱਲ ਵੱਢ ਲਿਆ ਫਿਰ।
ਹਾਂ ਜੀ, ਹਾਂ, ਚੱਲ। ਹਾਂ, ਹੌਲੀ ਹੌਲੀ ਚੱਲਣਾ ਹੁਣ ਅਸੀਂ।
ਆਹੋ, ਆਹੋ। ਇਹਨਾਂ ਦਾ ਠੀਕ ਹੈ।
3 ਕਿਲੋਮੀਟਰ ਆ ਪਿੰਡ ਤੇ।
ਹਾਂ, 3 ਕਿਲੋਮੀਟਰ ਆਉਣਾ ਪੈਂਦਾ ਜੀ ਕੱਖ ਵੱਢਣੇ ਨੂੰ। ਇਹਨਾਂ ਕੱਖ ਬੀਜ ਲਏ, ਥੋੜਾ ਦੂਰ ਹੈ ਕਿਤੇ ਵੀ, ਇੱਥੇ ਥੋੜਾ ਜਿਹਾ ਘਾਹ ਹੀ ਖਰਾਬ ਕਰਦੇ ਆ ਸਾਰਾ। ਦੋ ਤਿੰਨ ਪਿੰਡਾਂ ਦੇ ਇੱਥੇ ਨੂੰ ਕੱਖ ਵੱਢਣ ਆਉਂਦੇ ਬੰਦੇ, ਫਿਰ ਉਹ ਧੁੰਦ ਦਾ ਫਾਇਦਾ ਉਠਾ ਲੈ ਦਿੰਦਾ ਕੋਈ ਨਾ ਕੋਈ। ਵੀ ਬਾਕੀ ਚੱਲਦਾ ਕੰਮ ਆਹ ਥੋੜਾ ਜਿਹਾ ਇੱਧਰ ਨੂੰ ਉਛਲਣ ਦਾ ਖਤਰਾ ਰਹਿੰਦਾ ਜੀ, ਨਾਲੇ ਆਪਾਂ ਨੇ ਪਾਣੀ ਥੋੜਾ ਛੱਡਿਆ ਵਾ, ਵੀ ਉਧਰ ਦੂਏ ਕਿਆਰੇ ਨੂੰ ਛੱਡਿਆ ਵਾ ਹੁਣ। ਚੱਲ ਇੰਨੇ ਨੂੰ ਇੱਧਰ ਆਪਣਾ ਅੱਧ ਟੱਪ ਗਿਆ, ਉਹ ਵੀ ਸਮਝ ਲਓ ਅੱਧ ਵਿੱਚ ਆ ਗਿਆ। ਹੁਣ ਕੁਛ ਆਪਾਂ ਨੂੰ ਉੱਧਰ ਤੇ ਮੋੜ ਦੇਣਾ ਪਾਣੀ, ਵੀ ਬਰਾਬਰ ਜੀ ਭਰ ਜਾਂਦਾ ਕਿਆਰਾ। ਆਹੀ ਇੱਕ ਦੋ ਕੁ ਪਾਣੀਆਂ ਦੀ ਜ਼ਿਆਦਾ ਲੋੜ ਪੈਣੀ ਹੈ, ਫੇਰ ਸਰ ਜਾਣਾ। ਵੀ ਇੱਧਰ ਆ ਵੀ ਟੱਪ ਗਿਆ ਪਾਣੀ, ਇੱਥੇ ਫਿਰ ਰਿਹਾ, ਥੋੜਾ ਜਿਹਾ ਰਹਿ ਗਿਆ ਉੱਧਰ। ਉਹ ਪਰਲਾ ਕਿਆਰਾ ਆਪਣਾ ਭਰਿਆ ਹੋਇਆ, ਇਹ ਇੱਧਰ ਆ ਗਿਆ ਉਰੇ। ਚਲੋ ਦੇਖਦੇ ਆ, ਕਰਦੇ ਆ ਸੈਂਟਰ ਮੈਂਟਲ ਜਿਵੇਂ ਹੁੰਦੀ ਹੈ। ਅੱਗੇ ਵੀ ਜੀ ਗਾਉ ਵੱਢਣ। ਉਹ ਰੱਸੀ ਦੇ ਬਗੈਰੇ ਕੱਢੀ ਜਾਂਦੇ ਆ। ਦੋ ਹੀ ਬੰਦੇ ਆ ਬਸ। ਕਿੰਨੇ ਟੋਏ ਲਾ ਦਿੰਦੇ ਕੱਢ ਕੇ? ਟੈਲੀਫੋਨ ਨੰਬਰ ਤੁਹਾਡਾ?
ਹੈਗਾ ਜੀ।
ਮੇਰੇ ਤੁਸੀਂ ਦੋਵਾਂ ਨਾਲ ਹੀ ਲਾਉਣੇ ਆ।
ਠੀਕ ਹੈ ਜੀ।
ਜੇ 2 ਦਿਨ ਚ ਲਾ ਦਿਓ, 300 ਬੂਟਾ ਇੱਕ ਖੇਤ ਚ ਲਾਉਣਾ ਆਪਾਂ ਨੇ।
ਕਦੋਂ ਕੁ ਲਾਉਣਾ?
ਇਹ ਲਾਉਣਾ ਆਪਾਂ ਨੇ ਲੋਹੜੀ ਦੇ ਗੇੜ ਚ। 14 ਤਰੀਕ ਨੂੰ ਲਾ ਦਿਓ, 15 ਲਾ ਦਿਓ, 16 ਲਾ ਦਿਓ, 17, ਜਿੱਦਾਂ ਤੁਹਾਡਾ ਟਾਈਮ ਹੋਇਆ ਮੈਨੂੰ ਦੱਸ ਦਿਓ, ਆਪਾਂ ਜਦੇ ਛੱਟੀ ਲਿਆਉਣੀ।
ਠੀਕ ਹੈ।
ਇਹ ਕੈਂਪੀ ਕੋਲ ਤੇ ਲੈਣੀ ਆ। ਇੱਕ ਲਾਈਨ 'ਚ ਕਿੰਨੇ ਬੂਟੇ ਲਾਉਂਦੇ ਹੁਣ ਤੁਸੀਂ ਇਹਦੇ 'ਚ? ਹਾਂ, ਨਹੀਂ, ਇੱਕ ਸਾਰ ਨਹੀਂ ਲੱਗਦੇ। ਲਾਈਨਾਂ ਬਰਾਬਰ ਨਹੀਂ ਹੈਗੀਆਂ ਇਹ।
ਇਧਰ ਸੇ ਵੀ ਛੱਡਿਆ ਵਾ, ਇਧਰ ਸੇ ਵੀ ਛੱਡਦੇ ਆ।
ਆਹੋ, ਫੇਰ ਮਿਣ ਕੇ, ਹੁਣ ਮਿਣ ਕੇ ਲਾਉਂਦੇ ਹੋਣੇ ਆ।
ਹਾਂ ਜੀ।
ਫਿਰ ਤਾਂ ਇੱਕ 'ਚ ਲੱਗਣੇ ਚਾਹੀਦੇ 35 36 ਦੇ ਗੇੜ 'ਚ।
ਹਾਂ ਜੀ, ਹਾਂ, ਇੱਕ ਮਤਲਬ ਪਤਾ ਆ।
ਠੀਕ ਹੈ, ਠੀਕ ਹੈ।
ਰੱਸੀ ਵੀ ਹੈ ਮੇਰੇ ਕੋਲ।
ਠੀਕ ਹੈ, ਬਸ ਠੀਕ ਹੈ, ਠੀਕ ਹੈ। ਮੈਂ ਨਿਸ਼ਾਨੀਆਂ ਲਾਈਆਂ ਵਾ, ਆਪਾਂ ਰੱਸੀ ਸਿੱਧੀ ਬੰਨ੍ਹ ਕੇ ਲਾ ਦਿਆ ਕਰਨਾ। ਠੀਕ ਹੈ, ਬਸ ਠੀਕ ਹੈ, ਮੈਂ ਤੁਹਾਨੂੰ ਮਿਲੂੰਗਾ ਮੋਟਰ ਫਿਰ। 7 ਰੁਪਈਏ ਦੇ ਵਿੱਚ ਟੋਆ ਕੱਢ ਕੇ ਬੂਟਾ ਲਾਉਂਦੇ ਆ।
ਹਾਂ ਜੀ, ਹਾਂ ਜੀ।
ਬਸ ਠੀਕ ਹੈ, ਮੈਂ ਕਿਤੇ ਟੋਆ ਹੀ ਕੱਢਦੇ ਆ।
ਨਹੀਂ, ਨਹੀਂ।
ਹਾਂ, ਠੀਕ ਹੈ, ਠੀਕ ਹੈ। ਲੋ ਜੀ, ਚਿੰਬੜੇ ਵੇ ਦੋਏ ਜਣੇ, 250 ਬੂਟਾ ਲਾ ਦਿੰਦੇ ਆ। ਚਲੋ ਆਪਣਾ 2 ਦਿਨ ਚ ਆਰਾਮ ਨਾਲ ਲੱਗ ਜੂਗਾ। ਵੀ ਆਹ ਲਾਈਨ ਸਾਈਡ ਪਰ ਇੱਕ ਕੱਢੀ ਵੀ। ਬਾਕੀ ਆ ਵਿਚਾਲੇ ਛੱਡਿਆ ਹੋਇਆ ਇਹਨਾਂ ਨੇ 15 ਕੁ ਫੁੱਟ ਦਾ ਰਸਤਾ।